ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੇ ਮੈਂ ਤੁਹਾਡੀ ਆਪਣੀ Amarjit Kaur Joshi Ranjit Kaur ਦੇ ਨਾਲ, ਆਪਣੀ ਨਣਦ ਦੇ ਨਾਲ ਹਾਜ਼ਰ ਹਾਂ, ਹੈ ਨਾ। ਤੁਹਾਨੂੰ ਵਾਸਤੇ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ ਕਹਿ ਲਓ, ਇਹਨੂੰ ਸੁਹਾਗ ਕਹਿ ਲਓ, ਬੇਟੀ ਦੀ ਵਿਦਾਈ ਵੇਲੇ ਦਾ ਗੀਤ ਹੈ, ਬਹੁਤ ਹੀ ਭਾਵੁਕ ਕਰਨ ਵਾਲਾ ਗੀਤ ਹੈ ਤੇ ਉਹ ਸੁਣਾਊਂ ਤੁਹਾਨੂੰ। ਨੁਕਤੇ ਮੈਨੂੰ ਸਮਝ ਨਹੀਂ ਆਈ, ਭੈਣਾਂ ਕਹਿੰਦੀਆਂ ਵੀ ਹੈਡਿੰਗ ਪਾ ਦਿਆ ਕਰੋ ਜੀ। ਪਤਾ ਅੱਜ ਮੈਂ ਕੀ ਦੱਸੂ ਤੁਹਾਨੂੰ, ਤੁਹਾਨੂੰ ਕਿਸੇ ਜੋਤਸ਼ੀ ਕੋਲ ਜਾਣ ਦੀ ਲੋੜ ਨਹੀਂ ਹੈਗੀ, ਬਹੁਤ ਹੀ ਕਾਰਗਰ ਨੁਕਤਾ ਹੀ ਹੈ ਇਹ। ਜੇ ਕਿਸੇ ਦੇ ਸਿਰ ਕਰਜ਼ਾ ਹੈ, ਕੰਮ ਰੁਕਦੇ ਰੁਕਦੇ ਬਣ ਬਣਦੇ ਬਣਦੇ ਰੁਕ ਜਾਂਦੇ ਨੇ, ਉਹਦੇ ਬਾਰੇ ਬਹੁਤ ਹੀ ਸੌਖਾ ਜਿਹਾ ਉਪਾਅ ਔਰ ਕਰਿਆ ਹੋਇਆ ਪਰਤਿਆ ਹੈ, ਤੁਸੀਂ ਕਰ ਲਓਗੇ ਸੌਖਾ ਹੀ। ਉਹ ਪਾਉਂਗੀ ਗੀਤ ਤੋਂ ਬਾਅਦ, ਜਿਵੇਂ ਛੋਟਾ ਜਿਹਾ ਹੀ ਹੈ, ਕਿਸੇ ਜੋਤਸ਼ੀ ਕੋਲੇ, ਕਿਸੇ ਪੰਡਤ ਕੋਲੇ ਜਾਣ ਦੀ ਕਿਸੇ ਲੋੜ ਨਹੀਂ, ਤੇ ਇਹ ਤੁਸੀਂ ਕਰਕੇ ਦੇਖਿਓ, ਤੁਹਾਡੇ ਕੰਮ ਸਹੀ ਰਾਸ ਹੋਣਗੇ, ਹੈ ਨਾ। ਤੇ ਲਓ ਹੁਣ ਤੁਸੀਂ ਵੀਡੀਓ ਫਿਰ ਲੰਬੀ ਹੋ ਜੂਗੀ, ਆਪਾਂ ਇਹ ਸੁਹਾਗ ਦਾ ਗੀਤ ਆਨੰਦ ਮਾਣਦੇ ਹਾਂ। ਇਹਨੂੰ ਸੁਹਾਗ ਕਹਿ ਲਓ, ਇਹਨੂੰ ਗੀਤ ਕਹਿ ਲਓ, ਬੇਟੀ ਦੇ ਵਿਦਾਈ ਹੋਣ ਵੇਲੇ ਦਾ ਗੀਤ ਹੈ। ਬਾਕੀ ਤੁਹਾਨੂੰ ਸਾਰਾ ਆਪੇ ਸਮਝ ਆਈ ਜਾਊਗੀ। ਤੇ ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਹੁਣ ਵੀ ਤੁਸੀਂ ਕਮੈਂਟ ਜ਼ਰੂਰ ਲਿਖਿਓ, ਮੈਂ ਰੋਜ਼ ਹੀ ਤੁਹਾਨੂੰ ਕਹਿੰਦੀ ਹਾਂ ਜ਼ਰੂਰ ਲਿਖਿਆ ਕਰੋ, ਤੇ ਫਿਰ ਸਾਨੂੰ ਪਤਾ ਲੱਗਦਾ ਵੀ ਸਾਨੂੰ ਕਿਹੋ ਜਿਹਾ ਲੱਗਿਆ ਗੀਤ, ਹੈ ਨਾ। ਲੈ ਮੇਰਾ ਖਿਆਲ ਆ ਤੁਸੀਂ ਪਹਿਲਾਂ ਨਹੀਂ ਸੁਣਿਆ ਹੋਣਾ ਕਦੇ, ਤੇ ਅੱਜ ਮੈਂ ਤੁਹਾਨੂੰ ਆਪਦੇ ਆਪਣੀ ਹੀਕ ਸੁਣਾਉਂਦੀ ਹਾਂ, ਹੈ ਨਾ। ਲਓ ਮਾਣੋ ਇਸ ਗੀਤ ਦਾ ਆਨੰਦ। ਬਾਬਲ ਦੀਆਂ ਗਲੀਆਂ ਅੱਜ ਸੁੰਨੀਆਂ ਨੇ ਹੋਈਆਂ, ਬਾਬਲ ਦੀਆਂ ਗਲੀਆਂ ਅੱਜ ਸੁੰਨੀਆਂ ਨੇ ਹੋਈਆਂ, ਵੀਰੇ ਵੀ ਰੋਏ ਭੈਣਾਂ ਵੀ ਰੋਈਆਂ, ਵੀਰੇ ਵੀ ਰੋਏ ਭੈਣਾਂ ਵੀ ਰੋਈਆਂ। ਲੁਕ ਲੁਕ ਕੇ ਰੋਵੇ ਅੱਜ ਮਾਂ ਪਿਆਰੀ, ਲੁਕ ਲੁਕ ਕੇ ਰੋਵੇ ਅੱਜ ਮਾਂ ਪਿਆਰੀ, ਮਾਰੇ ਚੱਲੀ ਧੀ ਕੂੰਜ ਉਡਾਰੀ, ਮਾਰੇ ਚੱਲੀ ਧੀ ਕੂੰਜ ਉਡਾਰੀ। ਹੰਝੂਆਂ ਨੇ ਰੋ ਰੋ ਕੇ ਅੱਖੀਆਂ ਪਰੋਈਆਂ, ਵੀਰੇ ਵੀ ਰੋਏ ਭੈਣਾਂ ਵੀ ਰੋਈਆਂ, ਵੀਰੇ ਵੀ ਰੋਏ ਭੈਣਾਂ ਵੀ ਰੋਈਆਂ।
ਵੀਰੇ ਨੇ ਭੈਣ ਦੀ ਡੋਲੀ ਨੂੰ ਚੁੱਕ ਚੁੱਕ, ਵੀਰੇ ਨੇ ਭੈਣ ਦੀ ਡੋਲੀ ਨੂੰ ਚੁੱਕ ਚੁੱਕ, ਹੰਝੂ ਅੱਖੀਆਂ ਹੰਝੂ ਕੇਰੇ ਬੁੱਕ ਬੁੱਕ, ਅੱਖੀਆਂ ਹੰਝੂ ਕੇਰੇ ਬੁੱਕ ਬੁੱਕ। ਸਦਾ ਤੂੰ ਸੁਖੀ ਵਸ ਅਰਜੋਈਆਂ ਹੋਈਆਂ, ਵੀਰੇ ਵੀ ਰੋਏ ਤੇ ਭੈਣਾਂ ਵੀ ਰੋਈਆਂ, ਵੀਰੇ ਵੀ ਰੋਏ ਤੇ ਭੈਣਾਂ ਵੀ ਰੋਈਆਂ। ਬਾਬਲ ਦੀਆਂ ਗਲੀਆਂ ਅੱਜ ਸੁੰਨੀਆਂ ਨੇ ਹੋਈਆਂ, ਬਾਬਲ ਦੀਆਂ ਗਲੀਆਂ ਅੱਜ ਸੁੰਨੀਆਂ ਨੇ ਹੋਈਆਂ, ਵੀਰੇ ਵੀ ਰੋਏ ਭੈਣਾਂ ਵੀ ਰੋਈਆਂ, ਵੀਰੇ ਵੀ ਰੋਏ ਭੈਣਾਂ ਵੀ ਰੋਈਆਂ। ਕੈਸਾ ਬਣਾਇਆ ਦੱਸੋ ਨੀ ਮਾਣਾ, ਕੈਸਾ ਬਣਾਇਆ ਦੱਸੋ ਨੀ ਮਾਣਾ, ਪੇਕੇ ਘਰ ਛੱਡਣਾ ਸਹੁਰੇ ਜਾਣਾ, ਪੇਕੇ ਘਰ ਛੱਡਣਾ ਸਹੁਰੇ ਜਾਣਾ। ਧੀਆਂ ਨਾ ਕਿਸੇ ਤੋਂ ਰੱਖ ਵੀ ਹੋਈਆਂ, ਵੀਰੇ ਵੀ ਰੋਏ ਤੇ ਭੈਣਾਂ ਵੀ ਰੋਈਆਂ, ਵੀਰੇ ਵੀ ਰੋਏ ਤੇ ਭੈਣਾਂ ਵੀ ਰੋਈਆਂ। ਬਾਬਲ ਦੀਆਂ ਗਲੀਆਂ ਅੱਜ ਸੁੰਨੀਆਂ ਨੇ ਹੋਈਆਂ, ਬਾਬਲ ਦੀਆਂ ਗਲੀਆਂ ਅੱਜ ਸੁੰਨੀਆਂ ਨੇ ਹੋਈਆਂ, ਵੀਰੇ ਵੀ ਰੋਏ ਤੇ ਭੈਣਾਂ ਵੀ ਰੋਈਆਂ, ਵੀਰੇ ਵੀ ਰੋਏ ਤੇ ਭੈਣਾਂ ਵੀ ਰੋਈਆਂ।
ਅੱਜ ਬਾਬਲ ਧੀ ਨੂੰ ਸੀਨੇ ਲਾਵੇ, ਅੱਜ ਬਾਬਲ ਧੀ ਨੂੰ ਸੀਨੇ ਲਾਵੇ, ਕਲੇਜੇ ਚੋਂ ਦਿਲ ਵੀ ਜਲਦਾ ਜਾਵੇ, ਕਲੇਜੇ ਚੋਂ ਦਿਲ ਵੀ ਸੜਦਾ ਜਾਵੇ। ਦਿਲ ਦੀਆਂ ਗੱਲਾਂ ਬਸ ਦਿਲ ਨਾਲ ਹੋਈਆਂ, ਵੀਰੇ ਵੀ ਰੋਏ ਭੈਣਾਂ ਵੀ ਰੋਈਆਂ, ਵੀਰੇ ਵੀ ਰੋਏ ਤੇ ਭੈਣਾਂ ਵੀ ਰੋਈਆਂ। ਬਾਬਲ ਦੀਆਂ ਗਲੀਆਂ ਅੱਜ ਸੁੰਨੀਆਂ ਹੋਈਆਂ, ਬਾਬਲ ਦੀਆਂ ਗਲੀਆਂ ਅੱਜ ਸੁੰਨੀਆਂ ਹੋਈਆਂ, ਵੀਰੇ ਵੀ ਰੋਏ ਤੇ ਭੈਣਾਂ ਵੀ ਰੋਈਆਂ, ਵੀਰੇ ਵੀ ਰੋਏ ਤੇ ਭੈਣਾਂ ਵੀ ਰੋਈਆਂ। ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲੱਗਿਆ। ਅਤੇ ਬਹੁਤ ਹੀ ਭਾਵੁਕ ਕਰਨ ਵਾਲਾ ਗੀਤ ਸੀ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਹੈ ਨਾ, ਤੁਹਾਨੂੰ ਵੀ ਬਹੁਤ ਵਧੀਆ ਪਸੰਦ ਆਊਗਾ। ਅਤੇ ਇਹ ਬੇਟੀ ਦੀ ਵਿਦਾ ਵਿਦਾਇਗੀ ਵੇਲੇ ਦਾ ਗੀਤ ਹੈ। ਅਤੇ ਲਓ ਹੁਣ ਆ ਜਾਓ ਤੁਸੀਂ ਨੁਕਤੇ ਵੱਲ। ਅਤੇ ਅੱਜ ਮੈਂ ਤੁਹਾਨੂੰ ਜਿਹੜਾ ਨੁਕਤਾ ਦੱਸੂਗੀ, ਅਤੇ ਭੈਣਾਂ ਨੇ ਕਿਹਾ ਸਾਨੂੰ ਇਹੋ ਜਿਹਾ ਵੀ ਕੁਛ ਦੱਸ ਦਿਆ ਕਰੋ ਜੀ, ਹੈ ਨਾ। ਅਤੇ ਉਹ ਮੈਂ ਦੱਸਣ ਲੱਗੀ ਹਾਂ ਵੀ ਕਿਸੇ ਦਾ ਦੇ ਸਿਰ ਕਰਜ਼ਾ ਹੈ ਜਾਂ ਕਿਸੇ ਦੇ ਬਣਦੇ ਬਣਦੇ ਕੰਮ ਰੁਕ ਜਾਂਦੇ ਨੇ, ਤਾਂ ਤੁਸੀਂ ਕਿਸੇ ਕੋਲ ਜੋਤਸ਼ੀ ਕੋਲ ਜਾਣ ਦੀ ਲੋੜ ਨਹੀਂ, ਇਹ ਤੁਸੀਂ ਆਪਦੇ ਘਰੇ ਹੀ ਉਪਾਅ ਕਰਕੇ ਦੇਖੋ, ਪਰਮਾਤਮਾ ਭਲੀ ਕਰੂ, ਤੁਹਾਡੇ ਕੰਮ ਬਣਨਗੇ। ਲੈ ਕੇ ਸੱਚੇ ਪਾਤਸ਼ਾਹ ਦਾ ਨਾਂ ਅਤੇ ਤੁਸੀਂ ਇਹ ਕਰੋ। ਜੇ ਤੁਸੀਂ ਕਿਸੇ ਮਤਲਬ ਗੁਰੂ ਨੂੰ ਮੰਨਦੇ ਹੋ, ਹੈ ਨਾ, ਤਾਂ ਤੁਸੀਂ ਆਪਣੇ ਗੁਰੂ ਦੀ ਤਸਵੀਰ ਰੱਖ ਲਓ ਘਰੇ, ਹੈ ਨਾ। ਤਾਂ ਤੁਸੀਂ ਵੀਰਵਾਰ, ਉਹ ਫਿਰ ਵੀਰਵਾਰ ਵਾਲੇ ਦਿਨ ਕਰਨਾ ਹੈ, ਕਿਉਂਕਿ ਗੁਰੂ ਦਾ ਦਿਨ ਵੀਰਵਾਰ ਹੈ। ਅਤੇ ਵੀਰਵਾਰ ਵਾਲੇ ਦਿਨ ਤੁਸੀਂ ਆਪਣੇ ਗੁਰੂ ਦੀ ਤਸਵੀਰ ਦੇ ਅੱਗੇ, ਫੋਟੋ ਤਾਂ ਹਰੇਕ ਘਰ ਜਿਹਨੂੰ ਵੀ ਕੋਈ ਮੰਨਦਾ, ਜਿਹੜੇ ਵੀ ਗੁਰੂ ਨੂੰ ਮੰਨਦਾ ਹੈ ਨਾ, ਅਤੇ ਪੰਜ ਬੱਤੀਆਂ ਵਾਲਾ ਦੀਵਾ, ਘਿਓ ਦਾ ਦੀਵਾ ਬਾਲ ਲਓ। ਪੰਜ ਬੱਤੀਆਂ 'ਚ ਪੰਜ ਬੱਤੀਆਂ ਪਾ ਲੈਣੀਆਂ ਨੇ, ਘਿਓ ਦਾ ਦੀਵਾ ਭਰ ਕੇ ਰੱਖ ਲਓ। ਅਤੇ ਜਿਹੜਾ ਤੁਹਾਡਾ ਕੋਈ ਕੰਮ ਹੈ ਜਾਂ ਜੋ ਵੀ ਤੁਸੀਂ ਉਹ ਤੋਂ ਮੰਗਣਾ, ਫਿਰ ਆਪਦੇ ਗੁਰੂ ਤੋਂ ਬੇਨਤੀ ਕਰੋ ਵੀ ਗੁਰੂ ਦੇਵ ਤੁਸੀਂ ਸਾਡਾ ਆਹ ਕੰਮ ਕਰੋ, ਸਾਡੇ ਕੰਮ ਰੁਕਦੇ ਰੁਕਦੇ ਬਣ ਜਾਂ ਹਾਂ, ਨਹੀਂ ਬਣਦੇ, ਰੁਕ ਜਾਂਦੇ ਨੇ ਬਣਦੇ ਬਣਦੇ, ਜਾਂ ਸਾਡੇ ਸਿਰ ਆਹ ਕਰਜ਼ਾ, ਇਹ ਤੁਸੀਂ ਕਿਵੇਂ ਵੀ ਕੋਈ ਪ੍ਰਬੰਧ ਕਰੋ ਅਤੇ ਕੋਈ ਵੀ ਸਾਨੂੰ ਕਿਸੇ ਪਾਸੋਂ ਵੀ ਕਿਵੇਂ ਸਾਨੂੰ ਰਾਹਤ ਦਿਵਾਓ। ਇਹ ਤੁਸੀਂ ਬੇਨਤੀ ਆਪਦੇ ਗੁਰੂ ਅੱਗੇ ਕਰਨੀ ਹੈ ਵੀਰਵਾਰ ਵਾਲੇ ਦਿਨ, ਪਰਮਾਤਮਾ ਭਲੀ ਕਰੂਗਾ। ਜੇ ਤੁਸੀਂ ਹਨੂੰਮਾਨ ਜੀ ਨੂੰ ਮੰਨਦੇ ਹੋ ਤਾਂ ਤੁਹਾਨੂੰ ਫਿਰ ਮੰਗਲਵਾਰ ਨੂੰ ਜਾਂ ਸ਼ਨੀਵਾਰ ਨੂੰ ਤਾਂ ਹਨੂੰਮਾਨ ਦੇ ਮੰਦਿਰ 'ਚ ਜਾਓ, ਤਾਂ ਉੱਥੇ ਜਾ ਕੇ ਪੰਜ ਬੱਤੀਆਂ ਵਾਲਾ ਤੁਸੀਂ ਉੱਥੇ ਵੀ ਦੀਪ ਜਲਾ ਦਿਓ ਅਤੇ ਪ੍ਰਾਰਥਨਾ ਕਰੋ ਉਵੇਂ ਜਿੱਕਰੀ ਹਨੂੰਮਾਨ ਜੀ ਨੂੰ, ਉਹ ਵੀ ਤੁਹਾਡੀ ਇੱਛਾ ਪੂਰੀ ਕਰਨਗੇ। ਜੇ ਕੋਈ ਸ਼ਿਵ ਜੀ ਭੋਲੇਨਾਥ ਨੂੰ ਮੰਨਦਾ ਤਾਂ ਸ਼ਿਵ ਜੀ ਦੇ ਮੰਦਿਰ 'ਚ ਜਾਓ, ਹੈ ਨਾ, ਤਾਂ ਉੱਥੇ ਪੰਜ ਬੱਤੀ ਵਾਲਾ ਦੀਵਾ ਉੱਥੇ ਸ਼ਿਵਲਿੰਗ ਕੋਲ ਰੱਖ ਕੇ ਫਿਰ ਤੁਸੀਂ ਉੱਥੇ ਪ੍ਰਾਰਥਨਾ ਕਰੋ ਜੋ ਵੀ ਮੰਗਣਾ ਹੈ ਨਾ, ਅਤੇ ਆਪਦੇ ਮੂੰਹ 'ਚ ਹੀ ਕਿਸੇ ਨੂੰ ਸੁਣਾ ਕੇ ਨਹੀਂ ਕੋਈ ਮੰਗ ਮੰਗਣੀ, ਬਿਲਕੁਲ ਸ਼ਾਂਤ ਮਨ ਨਾਲ। ਅਤੇ ਜਦੋਂ ਸਵੇਰ ਤੋਂ ਲੋਕਾਂ ਦੀ ਭੀੜ ਹੁੰਦੀ ਹੈ, ਹੈ ਨਾ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਜਾਓ, ਫਿਰ ਲੋਕ ਉੱਥੇ ਤੁਸੀਂ ਆਰਾਮ ਨਾਲ ਉੱਥੇ ਬੈਠ ਕੇ ਤੁਸੀਂ ਆਪਦੀ ਅਰਦਾਸ ਕਰ ਸਕਦੇ ਹੋਗੇ ਅਤੇ ਪਰਮਾਤਮਾ ਤੁਹਾਡੇ ਕਰਜ਼ਾ ਵੀ ਤੁਹਾਡੇ ਸਿਰ ਤੋਂ ਲਾਹ ਦੂ। ਜਿਵੇਂ ਵੀ ਪ੍ਰਬੰਧ ਆਪੇ ਉਹਨੇ ਕਰਨੇ ਹੁੰਦੇ, ਆਪਾਂ ਨੂੰ ਤਾਂ ਪਤਾ ਨਹੀਂ ਉਹ ਕਿਵੇਂ ਕਰਦਾ, ਅਤੇ ਲੋਕਾਂ ਦੇ ਹੋਏ ਨੇ ਤੁਹਾਡੇ ਹੋਣਗੇ, ਕਿਸੇ ਜੋਤਸ਼ੀ ਕੋਲ ਜਾਣ ਦੀ ਲੋੜ ਨਹੀਂ, ਠੀਕ ਹੈ ਨਾ। ਇੱਕ ਹੋਰ ਹੈ, ਉਹ ਮੈਂ ਤੁਹਾਨੂੰ ਇਹ ਦੱਸੂਗੀ, ਉਹ ਵੀ ਤੁਸੀਂ ਘਰੇ ਹੀ ਕਰਨਾ, ਅਤੇ ਉਹ ਗਜਿੰਦਰ ਮੋਕਸ਼ ਦਾ ਉਹ ਫੇਰ ਦੱਸੂ।